All two news channel ਦੇ ਵਿੱਚ ਆਪ ਸਭ ਦਾ ਸਵਾਗਤ। ਬਟਾਲਾ ਭਾਜਪਾ ਦੇ ਪ੍ਰਭਾਰੀ Inder Iqbal Singh Athwal Singh ਭਾਜਪਾ ਵਰਕਰਾਂ ਨਾਲ ਮੀਟਿੰਗ ਕਰਨ ਬਟਾਲੇ ਪਹੁੰਚੇ। Sunny Deol ਦੀ ਗੱਲ ਕੀਤੀ ਗੋਲਮੋਲ। ਬਟਾਲਾ ਭਾਜਪਾ ਦੇ ਪ੍ਰਭਾਰੀ Inder Iqbal Singh Athwal Singh ਭਾਜਪਾ ਵਰਕਰਾਂ ਨਾਲ ਮੀਟਿੰਗ ਕਰਨ ਬਟਾਲਾ ਪਹੁੰਚੇ, ਜਿੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ। ਜਦੋਂ ਸਾਡੀ ਟੀਮ ਵੱਲੋਂ ਗੁਰਦਾਸਪੁਰ ਤੋਂ ਭਾਜਪਾ ਦੇ ਐਮਪੀ Sunny Deol ਬਾਰੇ ਪੁੱਛਿਆ ਤੇ ਉਹਨਾਂ ਬੜੇ ਹੀ ਤਰੀਕੇ ਨਾਲ ਗੱਲ ਨੂੰ ਘੁਮਾ ਕੇ ਭਾਜਪਾ ਦੇ ਕੀਤੇ ਕੰਮਾਂ ਬਾਰੇ ਜਾਣਕਾਰੀ ਦੇਣੀ ਸ਼ੁਰੂ ਕੀਤੀ। ਨਾਲ ਹੀ ਜਦੋਂ Sunny Deol ਦੇ ਚੋਣ ਨਾ ਲੜਨ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ, ਲੋਕ ਨਰਿੰਦਰ ਮੋਦੀ ਦੇ ਕੀਤੇ ਕੰਮਾਂ ਨੂੰ ਵੋਟ ਦੇਣਗੇ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਨੂੰ। ਜਸਵਿੰਦਰ ਬੇਦੀ ਅਤੇ ਕਰਮਜੀਤ ਜਾਂਬਾ ਦੀ ਇਹ ਵਿਸ਼ੇਸ਼ ਰਿਪੋਰਟ।
ਸਾਡੇ ਸੰਗਠਨ ਮਹਾਮੰਤਰੀ ਸ਼੍ਰੀਨਿਵਾਸ ਸੁਲੂ ਜੀ, ਉਹਨਾਂ ਦੇ ਹੁਕਮ ਦੇ ਅਨੁਸਾਰ ਜੋ ਪਾਰਟੀ ਦਾ ਪ੍ਰੋਗਰਾਮ ਜਿਹੜਾ ਹੈ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਮੰਡਲ ਦੇ ਵਿੱਚ, ਹਰ ਵਿਧਾਨ ਸਭਾ ਹਲਕੇ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਤੇ ਪਾਰਟੀ ਦੀਆਂ ਸੇਵਾਵਾਂ ਲੋਕਾਂ ਤੱਕ ਲੈ ਕੇ ਜਾਣ ਦੇ ਲਈ ਔਰ ਖਾਸ ਕਰਕੇ ਦੇਸ਼ ਦੇ ਸਾਡੇ ਬਹੁਤ ਹੀ ਇਮਾਨਦਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਸੇਵਾ ਨਿਭਾਈ ਜਾ ਰਹੀ ਹੈ, ਉਹਨਾਂ ਦੀਆਂ ਸਾਰੀਆਂ ਸਕੀਮਾਂ ਨੂੰ ਪੰਜਾਬ ਦੇ ਕੋਨੇ-ਕੋਨੇ 'ਚ, ਹਰ ਪਿੰਡ, ਹਰ ਨਗਰ, ਹਰ ਸ਼ਹਿਰ, ਹਰ ਗਲੀ 'ਚ ਲਿਜਾਣ ਦੇ ਵਾਸਤੇ, ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਕੇਡਰ ਨੂੰ, ਆਪਣੀ ਜਥੇਬੰਦੀ ਨੂੰ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਡਿਊਟੀਆਂ ਲਗਾਈਆਂ ਨੇ ਔਰ ਪਾਰਟੀ ਨੇ ਆਪਣਾ ਢਾਂਚਾ ਮਜ਼ਬੂਤ ਕਰਦਿਆਂ ਹੋਇਆਂ ਹਰ ਜ਼ਿਲ੍ਹੇ ਦੇ ਵਿੱਚ ਪ੍ਰਭਾਰੀ ਤੇ ਸਹਿ ਪ੍ਰਭਾਰੀ ਲਗਾ ਕੇ ਲੋਕਲ ਜਿਹੜੀ ਲੀਡਰਸ਼ਿਪ ਹੈ ਤੇ ਲੋਕਲ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਸਾਰਿਆਂ ਨੂੰ ਸਹਿਯੋਗ ਦੇਣ ਦੇ ਲਈ ਸਾਨੂੰ ਇੱਥੇ ਸਾਰਿਆਂ ਨੂੰ ਭੇਜਿਆ। ਮੈਂ ਆਪਣੇ ਨਾਲ ਸਤੀਸ਼ ਮਲਹੋਤਰਾ, ਜਿਹੜੇ ਕਿ ਸਹਿ ਪ੍ਰਭਾਰੀ ਨੇ, ਤੇ ਮੈਨੂੰ ਜੋ ਡਿਊਟੀ ਦਿੱਤੀ ਹੈ ਇਸ ਬਟਾਲਾ ਜ਼ਿਲ੍ਹੇ ਦੀ ਬਤੌਰ ਪ੍ਰਭਾਰੀ ਦੇ ਤੌਰ ਤੇ ਸੇਵਾਵਾਂ ਨਿਭਾਉਣ ਦੇ ਲਈ, ਇੱਥੋਂ ਦੀ ਲੀਡਰਸ਼ਿਪ ਤੇ ਇੱਥੋਂ ਦੇ ਕਾਰਿਆਕਰਤਾ ਨੂੰ ਸਹਿਯੋਗ ਦੇਣ ਦੇ ਲਈ ਅੱਜ ਪਹਿਲੀ ਮੀਟਿੰਗ ਜਿਹੜੀ ਪਲੇਠੀ ਮੀਟਿੰਗ ਸੀ, ਬਹੁਤ ਵਧੀਆ ਤਰੀਕੇ ਦੇ ਨਾਲ ਹੋਈ ਹੈ। ਸਾਰੇ ਵਰਕਰਾਂ ਦਾ ਮੋਰਲ ਬੜਾ ਅਪ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਔਰ ਪਿਛਲੇ ਸਮੇਂ ਦੇ ਵਿੱਚ ਜਿਹੜਾ ਇੱਕ ਪ੍ਰਚਾਰ ਖਾਸ ਕਰਕੇ ਇੱਕ ਧਿਰ ਵੱਲੋਂ, ਇਹ ਕਿਸੇ ਵੱਲੋਂ ਕੀਤਾ ਗਿਆ ਕਿ ਪਤਾ ਨਹੀਂ ਬਟਾਲੇ ਦੀ ਬੀਜੇਪੀ ਸਾਰੀ ਪਤਾ ਨਹੀਂ ਕਿੱਧਰ ਦੀ ਕਿੱਧਰ ਚਲੇਗੀ, ਬਟਾਲਾ ਸ਼ਹਿਰ ਹੀ ਨਹੀਂ ਬਲਕਿ ਬਟਾਲਾ ਜ਼ਿਲ੍ਹੇ ਦੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ ਅਸਲ ਵਰਕਰ ਜਿਹੜਾ ਉਹ ਇਕਮੁੱਠ ਹੈ ਔਰ ਬੜੇ ਵਧੀਆ ਤਰੀਕੇ ਦੇ ਨਾਲ ਬਾਖੂਬੀ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ। ਮੈਨੂੰ ਖੁਸ਼ੀ ਹੈ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਇਹ ਗੱਲ ਮੈਂ ਕਹਿ ਸਕਦਾ ਕਿ ਜ਼ਿਲ੍ਹਾ ਪ੍ਰਧਾਨ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਚੋਣ ਲੜ ਰਹੇ ਫਤਿਹ ਜੰਗ ਬਾਜਵਾ ਜੀ ਔਰ ਸਾਡੇ ਸਾਬਕਾ ਮੰਤਰੀ ਸਾਡੇ ਅਸ਼ਵਨੀ ਸੇਖੜੀ ਜੀ ਅਸੀਂ ਸਾਰਿਆਂ ਨੇ ਵਰਕਰਾਂ ਦੇ ਨਾਲ ਬਹਿ ਕੇ ਅੱਜ ਅਸੀਂ ਮੀਟਿੰਗ ਕੀਤੀ ਹੈ ਤੇ ਵਰਕਰ ਚੜ੍ਹਦੀ ਕਲਾ 'ਚ ਨੇ, ਮਜ਼ਬੂਤੀ ਦੇ ਨਾਲ ਅੱਗੇ ਹੋਰ ਵਧਾਂਗੇ ਔਰ ਇਸ ਜ਼ਿਲ੍ਹੇ ਦੇ ਵਿੱਚ ਪੈਂਦੇ ਸਾਡੇ ਤਿੰਨੋਂ ਅਸੈਂਬਲੀ ਹਲਕੇ ਫਤਿਹਗੜ੍ਹ ਚੂੜੀਆਂ, ਬਟਾਲਾ ਤੇ ਸ਼੍ਰੀ ਹਰਗੋਬਿੰਦਪੁਰ, ਇਹਨਾਂ ਤਿੰਨਾਂ ਅਸੈਂਬਲੀ ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬੂਥ ਪੱਧਰ ਤੇ ਮਜ਼ਬੂਤ ਕਰਨ ਦੇ ਲਈ ਅਸੀਂ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਔਰ ਸਾਡੇ ਸਾਰੇ ਮੰਡਲਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰ ਦੇ ਵਾਰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਮਜ਼ਬੂਤੀ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਏਗਾ ਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਆਪਣੀ ਜਿੱਤ, ਜਿਵੇਂ ਗੁਰਦਾਸਪੁਰ ਤਾਂ ਪਹਿਲਾਂ ਹੀ ਜਿੱਤ ਪ੍ਰਾਪਤ ਕਰਦਾ ਹਮੇਸ਼ਾ, ਲੇਕਿਨ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਸੀਟਾਂ ਵੀ ਐਤਕੀ ਇੱਕ ਤਰਫਾ ਫੈਸਲਾ ਨਰਿੰਦਰ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਆਪਣਾ ਪੰਜਾਬੀ ਭਰਵਾਂ ਸਹਿਯੋਗ ਦੇਣਗੇ।
ਅਠਵਾਲ ਸਾਹਿਬ, ਜਿਹੜੀ ਤੁਸੀਂ ਗੱਲ ਕਹੀ ਕਿ ਭਾਜਪਾ ਇੱਕ ਮੁੱਠ ਤੇ ਇਕਜੁੱਟ ਆ, ਇਹ ਤੁਹਾਡਾ ਪੋਲੀਟੀਕਲ ਬਿਆਨ ਹੈ ਕਿ ਇਹ 'ਚ ਕੋਈ ਸੱਚਾਈ ਵੀ ਹੈ?
ਮੇਰਾ ਇਹ ਨਿੱਜੀ ਬਿਆਨ ਵੀ ਹੈ, ਇਹ ਮੇਰਾ ਪੋਲੀਟੀਕਲ ਬਿਆਨ ਵੀ ਹੈ ਤੇ ਬਤੌਰ ਪ੍ਰਭਾਰੀ ਦੇ ਤੌਰ ਤੇ ਇੱਕ ਜ਼ਿੰਮੇਵਾਰ ਬਿਆਨ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ, ਸਾਡਾ ਪਰਿਵਾਰ ਇਕਜੁੱਟ ਹੈ, ਇੱਕ ਮੁੱਠ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਹੈ।
ਜਿਹੜੇ
ਜੇ ਕਿਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕੱਚ ਹੈ ਵੀ ਹੈ ਤਾਂ ਅੱਜ ਮੇਰਾ ਪਹਿਲਾ ਦਿਨ ਹੈ, ਆਉਣ ਦੇ ਦਿਨਾਂ ਦੇ ਵਿੱਚ ਤੁਹਾਨੂੰ ਆਪਣੇ ਆਪ ਵੇਖਣ ਨੂੰ ਜ਼ਰੂਰ ਮਿਲੇਗਾ।
ਜਿਹੜੇ ਚਲੇ ਗਏ, ਆਪਾਂ ਉਹਨਾਂ ਦੀ ਤੇ ਗੱਲ ਨਹੀਂ ਕਰਦੇ। ਜਿਹੜੇ ਜਾਣ ਤੋਂ ਬਾਅਦ ਅਸਤੀਫਾ ਦੇ ਗਏ, ਉਹ ਬੜੇ ਤੁਹਾਡੇ ਪੁਰਾਣੇ, ਕਈ ਕਈ ਪੀੜ੍ਹੀਆਂ ਤੋਂ, ਮੇਰੇ ਖਿਆਲ ਦੀਵੇ ਤੋਂ ਸ਼ੁਰੂ ਹੋਏ ਦੇ ਸੀ ਤੇ ਅੱਜ ਹੱਥ ਛੱਡ ਗਏ।
ਜਿਹੜੇ ਸਾਡੇ ਪੁਰਾਣੇ ਛੱਡ ਕੇ ਗਏ ਹੈ, ਉਹਨਾਂ ਨੂੰ ਮੁਬਾਰਕਬਾਦ ਹੈ, ਬੈਸਟ ਆਫ ਲੱਕ ਹੈ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਪਰ ਕੁਝ ਬੰਦਿਆਂ ਦੇ ਨਾਂ ਜਿਹੜੇ ਉਹਨਾਂ ਨੇ ਵਰਤੇ ਸੀ, ਉਹਨਾਂ ਨੇ ਵੀ ਅੱਜ ਮੇਰਾ ਖਿਆਲ ਹੈ ਦੋ ਦਿਨ ਪਹਿਲਾਂ ਤੁਹਾਡੇ ਸਾਰਿਆਂ ਦੇ ਸਨਮੁਖ ਹੋ ਕੇ ਉਹਨਾਂ ਨੇ ਆਪਣੀ ਕਲੈਰੀਫਿਕੇਸ਼ਨ ਵੀ ਦਿੱਤੀ ਹੈ ਕਿ ਬਹੁਤ ਸਾਰੇ ਐਸੇ ਜੁਝਾਰੂ ਵਰਕਰ ਨੇ ਜਿਨ੍ਹਾਂ ਦਾ ਨਾਂ ਤਾਂ ਵਰਤਿਆ ਗਿਆ, ਲੇਕਿਨ ਉਹ ਪਾਰਟੀ ਛੱਡ ਕੇ ਨਹੀਂ ਸੀ ਗਏ। ਤੇ ਜਿਹੜੇ ਦੂਸਰੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ, ਉਹ ਸਾਡੇ ਪਰਿਵਾਰਕ, ਸਾਡਾ ਨਿੱਜੀ ਅੰਦਰੂਨੀ ਮਸਲਾ ਹੈ, ਅਸੀਂ ਬੈਠ ਕੇ ਛੇਤੀ ਉਹਨੂੰ ਵੀ ਨਜਿੱਠ ਲਾਂਗੇ, ਕੋਈ ਐਸੀ ਗੱਲ ਨਹੀਂ।
ਤੁਸੀਂ ਦੋ ਹਜ਼ਾਰ ਚੌਵੀ ਦੀ ਗੱਲ ਕੀਤੀ ਹੈ, ਕੀ ਦੱਸ ਸਕਦੇ ਹੋ ਕਿ ਤੁਹਾਡੇ ਮੈਂਬਰ ਆਫ ਪਾਰਲੀਮੈਂਟ Sunny Deol ਜੀ ਕਿੱਥੇ ਨੇ?
ਪਾਰਟੀ ਦੇ ਵਿੱਚ ਨੇ, ਪਾਰਟੀ 'ਚ ਹੀ ਕੰਮ ਕਰ ਰਹੇ ਹੈ, ਲੇਕਿਨ ਵਰਕਰ ਉੱਥੇ ਹੀ ਹੈ, ਵਰਕਰ ਉੱਥੇ ਹੀ ਖੜਾ, ਵਰਕਰ ਮਜ਼ਬੂਤੀ ਨਾਲ ਖੜਾ। ਜਿਹੜੀ ਚੋਣਾਂ ਜਿੱਤੀਆਂ ਜਾਂਦੀਆਂ ਨੇ ਉਹ ਵਰਕਰ ਦੇ ਸਿਰ ਤੇ ਜਾਤੀਆਂ ਜਿੱਤੀਆਂ ਜਾਂਦੀਆਂ ਨੇ, ਕੋਈ ਲੀਡਰਾਂ ਦੇ ਸਿਰ ਤੇ ਨਹੀਂ ਜਿੱਤੀਆਂ ਜਾਂਦੀਆਂ।
ਲੱਭ ਗਏ ਨੇ ਵੈਸੇ?
ਬਿਲਕੁਲ ਜੀ, ਪਾਰਟੀ ਦੇ ਵਿੱਚ ਨੇ।
ਨਹੀਂ, ਪਿੱਛੇ ਪੋਸਟਰ ਕਾਫੀ ਲੱਗੇ ਨਾ, ਤੁਸੀਂ ਗਾਇਬ ਹੋ ਗਏ ਜਾਂ ਲੱਭੇ ਨਹੀਂ ਗਏ।
ਔਰ ਵਿਰੋਧੀਆਂ ਦਾ ਕੰਮ ਆ ਜੀ, ਵਿਰੋਧੀਆਂ ਨੇ ਸਭ ਕੁਝ ਕਰਨਾ ਹੀ ਹੁੰਦਾ ਜੀ, ਇਹ ਤਾਂ ਉਹਨਾਂ ਦਾ ਕੰਮ ਆ ਕਰਨਾ।
ਤੁਸੀਂ ਕਿਹਾ ਕਿ ਗੁਰਦਾਸਪੁਰ ਲੋਕ ਸਭਾ ਹਲਕਾ ਜਿੱਤਦੀ ਆਈ ਹੈ, ਇਹ ਗੱਲ ਤੱਕ ਤੇ ਠੀਕ ਹੈ, ਗਾਂਹ ਜਿੱਤੇਗੀ?
ਸਭ ਤੋਂ ਵੱਧ ਲੀਡ ਨਾਲ ਜਿੱਤਾਂਗੇ, ਸਮਾਂ ਦੱਸੇਗਾ ਜੀ।
ਲੱਗ ਨਹੀਂ ਰਿਹਾ। ਚਾਰ ਸਾਲ ਤੋਂ ਪੰਜ ਸਾਲ ਹੀ ਬੀਤ ਗਏ ਆ, ਤੁਹਾਡੇ ਮੈਂਬਰ ਆਫ ਪਾਰਲੀਮੈਂਟ ਕਿਤੇ ਨਜ਼ਰ ਨਹੀਂ ਆਏ। ਕਿਹਦੇ ਨਾਂ ਤੇ ਵੋਟਾਂ ਲਾਓਗੇ?
ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਸਾਡਾ ਬੀਜੇਪੀ ਦਾ ਵਰਕਰ, ਬੀਜੇਪੀ ਦਾ ਕਾਰਜਕਰਤਾ, ਬੀਜੇਪੀ ਦੀ ਲੋਕਲ ਲੀਡਰਸ਼ਿਪ ਉਹ ਲੋਕਾਂ 'ਚ ਸਦਾ ਹੀ ਵਿਚਰਦੀ ਰਹੀ ਹੈ, ਲੋਕਾਂ ਦੇ ਵਿੱਚ ਰਹਿੰਦੀ ਹੈ, ਚੌਵੀ ਘੰਟੇ ਰਹਿੰਦੀ ਹੈ, ਦੁੱਖ ਸੁੱਖ 'ਚ ਸ਼ਰੀਕ ਹੁੰਦੀ ਹੈ। ਲੋਕਲ ਵਿਸ਼ਿਆਂ 'ਤੇ ਕੰਮ ਕਰਦੇ ਸਾਡੇ ਜ਼ਿਲ੍ਹਾ ਦੇ ਪੱਧਰ ਦੇ, ਸੂਬੇ ਪੱਧਰ ਦੇ ਤੇ ਜਿੰਨੇ ਵੀ ਸਾਡੇ ਮੰਡਲ ਲੈਵਲ ਦੇ ਜਿੰਨੇ ਵਰਕਰ ਹੈ, ਉਹ ਪਾਰਟੀ ਦੀ ਨਹੀਂ ਬਲਕਿ ਆਪਣੇ ਇਲਾਕੇ ਦੀ ਸੇਵਾ ਕਰਦੇ ਹੈ ਤੇ ਕੈਂਡੀਡੇਟ ਜਿਹੜਾ ਮਰਜ਼ੀ ਸਾਨੂੰ ਪਾਰਟੀ ਦੇ ਦੇਵੇ, ਅਸੀਂ ਉਹਨੂੰ ਜਿਤਾ ਕੇ ਭੇਜਾਂਗੇ ਅਸੀਂ।
ਧੰਨਵਾਦ। ਬੈਠੋ।